ਆਮ ਆਦਮੀ ਪਾਰਟੀ ਨੂੰ ਸਾਡਾ ਟਾਕਰਾ ਕਰਨਾ, ਸਾਡਾ ਵਿਰੋਧ ਕਰਨਾ ਬਹੁਤ ਮਹਿੰਗਾ ਪਏਗਾ ਔਰ ਆਮ ਆਦਮੀ ਪਾਰਟੀ ਨੂੰ ਪੂਰੇ ਪੰਜਾਬ ਚੋਂ ਖਤਮ ਕਰ ਦਿਆਂਗੇ ਤੇ ਇੱਕ ਬੜਾ ਜ਼ਬਰਦਸਤ ਰੋਸ ਪ੍ਰਦਰਸ਼ਨ ਕਰਾਂਗੇ ਔਰ ਪੰਜਾਬ ਸਰਕਾਰ ਇਸ ਰੋਸ ਪ੍ਰਦਰਸ਼ਨ ਨਾਲ ਹਿਲੇਗੀ।
ਮੈਂ ਅਮਰਜੀਤ ਸਿੰਘ, ਪੱਤਰ ਪ੍ਰੇਰਕ, ਸੱਚੀ ਗੱਲ ਅਖਬਾਰ। ਅਸੀਂ ਅੱਜ ਪਹੁੰਚੇ ਹਾਂ ਜੀ ਵੈਟਰਨਰੀ ਇੰਸਪੈਕਟਰ ਐਸੋਸੀਏਸ਼ਨ ਦੇ ਸੂਬਾ ਪ੍ਰੈਸ ਸਕੱਤਰ ਸਰਦਾਰ ਗੁਰਜੀਤ ਸਿੰਘ ਹੁਣਾਂ ਦੇ ਕੋਲ। ਅਸੀਂ ਇਹਨਾਂ ਤੋਂ ਜਾਣਨਾ ਚਾਹਾਂਗੇ ਜੀ ਕਿ ਇਹਨਾਂ ਦੀ ਜਥੇਬੰਦੀ ਸੱਤ ਜੁਲਾਈ ਨੂੰ ਪੰਜਾਬ ਸਰਕਾਰ ਦੇ ਖਿਲਾਫ ਇੱਕ ਰੋਸ ਪ੍ਰਦਰਸ਼ਨ ਜਲੰਧਰ ਵਿਖੇ ਕਰਨ ਜਾ ਰਹੇ। ਅਸੀਂ ਇਹਨਾਂ ਤੋਂ ਜਾਣਨਾ ਚਾਹਾਂਗੇ ਕਿ ਕੀ ਮਾਜਰਾ ਹੈ, ਕਿਉਂ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਨੇ, ਕਿਹੜੀਆਂ ਇਹਨਾਂ ਦੀਆਂ ਮੰਗਾਂ, ਉਹ ਤੁਹਾਨੂੰ ਸਰਦਾਰ ਸਾਹਿਬ ਉਹਨਾਂ ਦੇ ਨਾਲ ਮਿਲਾਉਂਦੇ ਆ, ਇਹਨਾਂ ਤੋਂ ਜਾਣਦੇ ਆ। ਸਤਿ ਸ੍ਰੀ ਅਕਾਲ ਸਰਦਾਰ ਸਾਹਿਬ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਪਹਿਲਾਂ ਤੇ ਜੀ ਮੈਂ ਤੁਹਾਨੂੰ ਇੱਥੇ ਆਉਣ ਤੇ ਜੀ ਆਇਆਂ ਕਹਿਣਾ ਤੇ ਮੈਂ ਤੁਹਾਡੇ ਦਰਸ਼ਕਾਂ ਨਾਲ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੜਾ ਧੰਨਵਾਦੀ ਹਾਂ ਲੋਕਲ ਮੀਡੀਆ ਦਾ, ਜਿਹੜਾ ਸਾਡੀ ਆਵਾਜ਼ ਨੂੰ ਪੰਜਾਬ ਸਰਕਾਰ ਤੱਕ ਪਹੁੰਚਾਊਗਾ। ਸਰਦਾਰ ਜੀ, ਅਸੀਂ ਸੱਤ ਜੁਲਾਈ ਨੂੰ ਪੰਜਾਬ ਸਰਕਾਰ ਦੇ ਵਿਰੁੱਧ ਇੱਕ ਭਾਰੀ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹਾਂ। ਇਹਦਾ ਮੁੱਖ ਕਾਰਨ ਇਹ ਹੈ ਕਿ ਸਾਡੀਆਂ ਕੁਝ ਮੰਗਾਂ ਨੇ। ਸਾਨੂੰ ਉਮੀਦ ਸੀ ਕਿ ਇਹ ਸਰਕਾਰ ਆਮ ਲੋਕਾਂ ਦੀ ਸਰਕਾਰ ਆ ਤੇ ਇਹ ਸਾਡੇ ਨਾਲ ਉਹੋ ਜਿਹਾ ਵਿਤਕਰਾ ਨਹੀਂ ਕਰੇਗੀ ਜੋ ਪਿਛਲੀਆਂ ਸਰਕਾਰਾਂ ਨੇ ਕੀਤਾ ਹੈ। ਅਸੀਂ ਆਪ ਵੋਟਾਂ ਵੀ ਪਾਈਆਂ ਇਸ ਸਰਕਾਰ ਨੂੰ ਤੇ ਲੋਕਾਂ ਕੋਲੋਂ ਪਵਾਈਆਂ ਵੀ, ਅਸੀਂ ਆਪ ਇਹ ਸਰਕਾਰ ਬਣਾਈ, ਪਰ ਬੜੀ ਦੁਖੀ ਹਿਰਦੇ ਨਾਲ ਗੱਲ ਕਹਿਣੀ ਪੈਂਦੀ ਹੈ ਕਿ ਇਹ ਸਾਡੀਆਂ ਉਮੀਦਾਂ ਤੇ ਖਰੀ ਨਹੀਂ ਉਤਰੀ। ਅਸੀਂ ਤੰਗ ਆ ਕੇ ਇਸ ਸਰਕਾਰ ਦੇ ਖਿਲਾਫ ਇੱਕ ਭਾਰੀ ਰੋਸ ਪ੍ਰਦਰਸ਼ਨ ਕਰਾਂਗੇ ਸੱਤ ਤਰੀਕ ਨੂੰ। ਸਾਡੀਆਂ ਕੁਝ ਮੰਗਾਂ ਨੇ। ਸਾਨੂੰ ਉਮੀਦ ਸੀ ਕਿ ਇਹ ਸਰਕਾਰ ਸਾਡੀ ਆਵਾਜ਼ ਨੂੰ ਸੁਣੇਗੀ ਤੇ ਸਾਡੀਆਂ ਮੰਗਾਂ ਪੂਰੀਆਂ ਕਰੇਗੀ, ਪਰ ਸਰਕਾਰ ਦਾ ਰਵੱਈਆ ਨਾ ਪੱਖਾ ਰਿਹਾ। ਸਾਨੂੰ ਇੰਜ ਮਹਿਸੂਸ ਹੁੰਦਾ ਕਿ ਇਹ ਅਫਸਰਸ਼ਾਹੀ ਦੇ ਅਧੀਨ ਕੰਮ ਕਰ ਰਹੀ ਹੈ ਸਰਕਾਰ।
ਅਸੀਂ ਜਾਣਨਾ ਚਾਹੁੰਦੇ ਜੀ ਤੁਹਾਡੀਆਂ ਕਿਹੜੀਆਂ-ਕਿਹੜੀਆਂ ਮੰਗਾਂ ਜਿਹਨਾਂ ਨੂੰ ਲੈ ਕੇ ਤੁਸੀਂ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨ ਜਾ ਰਹੇ ਹੋ?
ਸਾਡੀਆਂ ਕੁਝ ਫਾਈਨੈਂਸ਼ੀਅਲ ਮੰਗਾਂ ਨੇ, ਕੁਝ ਨਾਨ ਫਾਈਨੈਂਸ਼ੀਅਲ ਮੰਗਾਂ ਨੇ। ਫਾਈਨੈਂਸ਼ੀਅਲ ਵਿੱਚ ਸਾਡੇ ਸਕੇਲਾਂ ਵਿੱਚ ਬਹੁਤ ਸਾਰੀਆਂ ਤਰੁੱਟੀਆਂ ਨੇ।
ਜਿਵੇਂ ਕਿ ਪਿਛਲੇ ਪੇ ਸਕੇਲ ਵਿੱਚ ਸੋਧਾਂ ਹੋਣ ਵਾਲੀਆਂ ਨੇ, ਪਿਛਲੀਆਂ ਸਰਕਾਰਾਂ ਨੇ ਜਿਹੜੀਆਂ ਤਰੁੱਟੀਆਂ ਛੱਡ ਦਿੱਤੀਆਂ ਸਨ ਛੇਵੇਂ ਪੇ ਕਮਿਸ਼ਨ ਦੌਰਾਨ, ਉਹ ਸੋਧਾਂ ਹੋਣ ਵਾਲੀਆਂ ਨੇ। ਫਿਰ ਸਾਡੇ ਐਸ ਵੀ ਆਈ ਦੀ ਪੋਸਟ ਨੂੰ ਅਸੀਂ ਪ੍ਰਮੋਸ਼ਨ ਵਿੱਚ ਕਨਵਰਟ ਕਰਾਉਣਾ ਚਾਹੁੰਦੇ ਹਾਂ। ਡੀ ਵੀ ਆਈ ਦੀ ਜਿਹੜੀ ਪੋਸਟ ਆ, ਪੋਲੀਕਲੀਨਿਕ ਤੋਂ ਕੱਢ ਕੇ ਡਿਪਟੀ ਡਾਇਰੈਕਟਰ ਦਫ਼ਤਰ ਵਿੱਚ ਕਰਾਉਣ ਦੀ ਸਾਡੀ ਮੰਗ ਆ। ਰਿਸਕ ਅਲਾਉਂਸ ਦੀ ਸਾਡੀ ਮੰਗ ਆ। ਫਿਰ ਸਾਡੇ ਬਹੁਤ ਸਾਰੇ ਸਾਥੀ ਇਹੋ ਜਿਹੇ ਨੇ ਜਿਨ੍ਹਾਂ ਦੀ ਅਠਾਰਾਂ ਮਹੀਨਿਆਂ ਦੀ ਸਰਵਿਸ ਕਿਤੇ ਅਕਾਊਂਟ ਨਹੀਂ ਹੁੰਦੀ, ਉਹ ਸਾਡੀ ਇੱਕ ਮੰਗ ਆ। ਇਹੋ ਜਿਹੀਆਂ ਸਾਡੀਆਂ ਗਿਆਰਾਂ ਮੰਗਾਂ ਨੇ ਤੇ ਅਸੀਂ ਆਪਣਾ ਮੰਗ ਪੱਤਰ ਤਿਆਰ ਕੀਤਾ ਹੋਇਆ ਤੇ ਉਹ ਮੰਤਰੀ ਸਾਹਿਬ ਨੂੰ ਦਿੱਤਾ ਵੀ, ਪਰ ਉਹਨਾਂ ਨੇ ਇਹਦੇ ਤੇ ਕੋਈ ਗੌਰ ਨਹੀਂ ਕੀਤੀ।
ਠੀਕ। ਕੀ ਤੁਹਾਡੀ ਜਥੇਬੰਦੀ ਦਾ ਸਾਥ ਹੋਰ ਵੀ ਪੰਜਾਬ 'ਚ ਕੋਈ ਜਥੇਬੰਦੀਆਂ ਦੇ ਰਹੀਆਂ?
ਜੀ ਹਾਂ, ਸਾਡੇ ਨਾਲ ਬਹੁਤ ਸਾਰੀਆਂ ਕਿਸਾਨ ਜਥੇਬੰਦੀਆਂ ਜਾ ਰਹੀਆਂ ਨੇ ਇਸ ਰੋਸ ਪ੍ਰਦਰਸ਼ਨ ਵਿੱਚ। ਨਾਲ ਹੀ ਸਾਡੇ ਬਹੁਤ ਸਾਰੇ ਪੀਡੀਐਫ ਦੇ ਮੈਂਬਰ, ਡੇਅਰੀ ਫਾਰਮਰਸ, ਗਊਸ਼ਾਲਾ ਵਿੱਚ ਕੰਮ ਕਰਨ ਵਾਲੇ ਵਰਕਰ ਤੇ ਗਊਸ਼ਾਲਾ ਦੀਆਂ ਜਿਹੜੀਆਂ ਜਥੇਬੰਦੀਆਂ ਦੇ ਨੁਮਾਇੰਦੇ ਨੇ, ਉਹ ਸਾਡਾ ਸਾਥ ਦੇ ਰਹੇ ਨੇ। ਇੱਥੋਂ ਤੱਕ ਕਿ ਮੈਡੀਕਲ ਰੈਪ ਵੀ ਜਿਹੜੇ ਐਮ ਆਰ ਨੇ ਵੱਖ-ਵੱਖ ਦਵਾਈਆਂ ਵਾਲੇ, ਉਹ ਵੀ ਸਾਡਾ ਸਾਥ ਦੇ ਰਹੇ ਨੇ।
ਠੀਕ।
ਅਸੀਂ ਵੱਡੀ ਗਿਣਤੀ ਵਿੱਚ ਉੱਥੇ ਜਾਵਾਂਗੇ ਤੇ ਇੱਕ ਬੜਾ ਜ਼ਬਰਦਸਤ ਰੋਸ ਪ੍ਰਦਰਸ਼ਨ ਕਰਾਂਗੇ ਔਰ ਪੰਜਾਬ ਸਰਕਾਰ ਇਸ ਰੋਸ ਪ੍ਰਦਰਸ਼ਨ ਨਾਲ ਹਿਲੇਗੀ।
ਅਸੀਂ ਜਾਣ ਸਕਦੇ ਜਦੋਂ ਇਹ ਜਥੇਬੰਦੀਆਂ ਤੁਹਾਡਾ ਸਾਥ ਦੇਣਗੀਆਂ, ਤੁਹਾਡਾ ਐਕਸ਼ਨ ਪਲਾਨ ਕੀ ਹੋਵੇਗਾ ਜੀ?
ਹਾਂਜੀ, ਪਹਿਲਾਂ ਤੇ ਅਸੀਂ ਜਲੰਧਰ ਇੱਕ ਜਗ੍ਹਾ ਤੇ ਇਕੱਠੇ ਹੋਵਾਂਗੇ, ਉੱਥੇ ਸਾਰੇ ਲੀਡਰ ਆਪਣੇ ਆਪਣੇ ਵਿਚਾਰ ਦੱਸਣਗੇ। ਉਹਦੇ ਤੋਂ ਬਾਅਦ ਅਸੀਂ ਸੀਐਮ ਸਾਹਿਬ ਦੀ ਕੋਠੀ ਵੱਲ ਮਾਰਚ ਕਰਾਂਗੇ। ਫਿਰ ਅਸੀਂ ਡੋਰ ਟੂ ਡੋਰ ਜਾ ਕੇ ਲੋਕਾਂ ਨੂੰ ਦੱਸਾਂਗੇ ਕਿ ਇਹ ਸਰਕਾਰ ਨੇ ਸਾਡੇ ਨਾਲ ਵਾਅਦੇ ਕੀ ਕੀਤੇ ਨੇ ਤੇ ਧੱਕਾ ਕੀ ਕੀਤਾ ਹੈ। ਸਾਡਾ ਕੰਮ ਵੈਟਰਨਰੀ ਇੰਸਪੈਕਟਰਾਂ ਦਾ ਕੋਈ ਸੌਖਾ ਕੰਮ ਨਹੀਂ। ਅਸੀਂ ਡੋਰ ਟੂ ਡੋਰ ਜਾ ਕੇ ਵੈਕਸੀਨ ਕਰਦੇ ਹਾਂ। ਏਆਈ ਦਾ ਕੰਮ ਸੌ ਪਰਸੈਂਟ ਵੈਟਰਨਰੀ ਇੰਸਪੈਕਟਰ ਕਰਦੇ ਨੇ। ਗਰਮੀ ਹੋਵੇ, ਸਰਦੀ ਹੋਵੇ, ਰਾਤ ਹੋਵੇ, ਦਿਨ ਹੋਵੇ, ਅਸੀਂ ਪਸ਼ੂ ਪਾਲਕਾਂ ਨੂੰ ਸੇਵਾਵਾਂ ਮੁਹੱਈਆ ਕਰਾਉਂਦੇ ਆਪ। ਇੱਥੋਂ ਤੱਕ ਕਿ ਅਠਤਾਲੀ ਡਿਗਰੀ ਟੈਂਪਰੇਚਰ ਵਿੱਚ ਸਾਡੇ ਸਾਥੀਆਂ ਨੇ ਪੂਰੇ ਪੰਜਾਬ 'ਚ ਵੈਕਸੀਨੇਸ਼ਨ ਦਾ ਕੰਮ ਕੀਤਾ। ਸਾਡਾ ਇੱਕ ਸਾਥੀ ਬਰਨਾਲੇ ਵਿੱਚੋਂ ਵੈਟਰਨਰੀ ਇੰਸਪੈਕਟਰ ਵੈਕਸੀਨੇਸ਼ਨ ਦੌਰਾਨ ਆਪਣੀ ਡਿਊਟੀ ਦੌਰਾਨ ਗਰਮੀ ਦੇ ਸ਼ੌਕ ਨਾਲ ਬੇਹੋਸ਼ ਹੋ ਗਿਆ, ਜਿਹੜਾ ਕਈ ਦਿਨ ਡੀਐਮਸੀ ਦਾਖਲ ਰਿਹਾ ਔਰ ਇਹ ਗੱਲ ਸਾਡੇ ਉੱਪਰਲੇ ਆਲਾ ਅਫਸਰਾਂ ਨੂੰ ਵੀ ਪਤਾ ਹੈ। ਇਸੇ ਤਰ੍ਹਾਂ ਫਗਵਾੜੇ ਵਿੱਚ ਡਿਊਟੀ ਦੌਰਾਨ ਇੱਕ ਸਾਡਾ ਸਾਥੀ ਸੱਟਾਂ ਲੱਗੀਆਂ ਉਹਦੇ, ਉਹ ਵੀ ਕਈ ਦਿਨ ਹਸਪੀਟਲ ਦਾਖਲ ਰਿਹਾ।
ਸਾਡੀਆਂ ਮੰਗਾਂ ਬਿਲਕੁਲ ਜਾਇਜ਼ ਨੇ। ਅਸੀਂ ਆਪਣੇ ਡਿਪਾਰਟ ਦਾ ਡਿਪਾਰਟਮੈਂਟ ਦਾ ਨੜਿੰਨਵੇਂ ਪਰਸੈਂਟ ਕੰਮ ਸਾਡਾ ਕੇਡਰ ਕਰਦਾ ਹੈ, ਪਰ ਬੜੀ ਦੁੱਖ ਵਾਲੀ ਗੱਲ ਆ ਕਿ ਪੰਜਾਬ ਸਰਕਾਰ ਨੇ ਸਾਡੇ ਵੱਲ ਕਦੇ ਧਿਆਨ ਨਹੀਂ ਦਿੱਤਾ ਔਰ ਸਾਡੀ ਨਾਲ ਇੱਕ ਪੈਨਲ ਮੀਟਿੰਗ ਕਰਨੀ ਵੀ ਵਾਜਬ ਨਹੀਂ ਸਮਝੀ।
ਅਗਰ ਤੁਹਾਡੇ ਇਸ ਐਕਸ਼ਨ ਪਲਾਨ ਤੋਂ ਬਾਅਦ ਵਿੱਚ ਵੀ ਸਰਕਾਰ ਤੁਹਾਡੀ ਕੋਈ ਗੱਲ ਨਹੀਂ ਸੁਣਦੀ, ਤੁਹਾਡੀਆਂ ਮੰਗਾਂ ਨਹੀਂ ਮੰਨਦੀ, ਫਿਰ ਤੁਸੀਂ ਅੱਗੇ ਕੀ ਕਰੋਗੇ?
ਪਹਿਲੀ ਤੇ ਗੱਲ ਇਹ ਆ ਕਿ ਸਰਕਾਰ ਨੂੰ ਅਸੀਂ ਮਜਬੂਰ ਕਰ ਦਿਆਂਗੇ ਕਿ ਉਹ ਸਾਡੀ ਆਵਾਜ਼ ਨੂੰ ਸੁਣਨ। ਫਿਰ ਵੀ ਜੇਕਰ ਸਰਕਾਰ ਆਪਣੇ ਇਸੇ ਅੜੀਅਲ ਰਵੱਈਏ ਤੇ ਰਹਿੰਦੀ ਹੈ ਤੇ ਸਰਕਾਰ ਨੂੰ ਸਾਡਾ ਹਰ ਮੋੜ ਤੇ ਟਾਕਰਾ ਕਰਨਾ ਪਵੇਗਾ। ਅਸੀਂ ਹਰ ਇਲੈਕਸ਼ਨ ਵਿੱਚ ਸਰਕਾਰ ਦਾ ਵਿਰੋਧ ਕਰਾਂਗੇ, ਭਾਵੇਂ ਉਹ ਪੰਚਾਇਤ ਦੀਆਂ ਇਲੈਕਸ਼ਨਾਂ ਹੋਣ, ਭਾਵੇਂ ਅੱਗੇ ਆਉਣ ਵਾਲੀ ਕੋਈ ਵੀ ਇਲੈਕਸ਼ਨ ਹੈ, ਉਹਦੇ ਵਿੱਚ ਅਸੀਂ ਇਹਨਾਂ ਦਾ ਡਟ ਕੇ ਵਿਰੋਧ ਕਰਾਂਗੇ। ਅਸੀਂ ਪਿੰਡਾਂ ਵਿੱਚ ਧਰਤੀ ਨਾਲ ਜੁੜੇ ਹੋਏ ਲੋਕ ਹਾਂ। ਇਹਨਾਂ ਦੇ ਜਿਹੜੇ ਵਰਕਰ ਨੇ, ਸਾਡੇ ਭਰਾ ਨੇ, ਸਾਡੇ ਤਾਏ ਚਾਚੇ ਨੇ, ਉਹਨਾਂ ਨੇ ਇਹਨਾਂ ਨੂੰ ਵੋਟਾਂ ਪਾਈਆਂ। ਅਸੀਂ ਖੁਦ ਜਥੇਬੰਦੀ ਨੇ ਇਹਨਾਂ ਦਾ ਸਾਥ ਦਿੱਤਾ, ਫਿਰ ਇਹ ਸਰਕਾਰ ਬਣੀ ਆ। ਇਹਨਾਂ ਦਾ ਸੜਕਾਂ ਤੇ ਚੜ੍ਹਨਾ ਬੰਦ ਕਰ ਦਿਆਂਗੇ, ਨਾਸਾਂ 'ਚ ਧੂੰ ਕਰ ਦਿਆਂਗੇ, ਗਲੀਆਂ 'ਚ ਸੜਕਾਂ ਤੇ ਨਿਕਲਣਾ ਬੰਦ ਕਰ ਦਿਆਂਗੇ। ਔਰ ਮੈਂ ਇੱਥੇ ਤੁਹਾਡੀ ਜਾਣਕਾਰੀ ਲਈ ਇੱਕ ਗੱਲ ਸਾਂਝੀ ਕਰਨਾ ਚਾਹੁੰਦਾ। ਇਹੋ ਜਿਹੀ ਗਲਤੀ ਕਾਂਗਰਸ ਸਰਕਾਰ ਦੇ ਇੱਕ ਮੰਤਰੀ ਸਰਦਾਰ ਜਗਮੋਹਨ ਸਿੰਘ ਕੰਗ ਨੇ ਕੀਤੀ ਸੀ। ਸੱਤਾ ਦੇ ਨਸ਼ੇ ਵਿੱਚ ਉਹਨੇ ਸਾਨੂੰ ਕੀੜੇ ਮਕੌੜੇ ਸਮਝਿਆ ਸੀ। ਸਾਡੀਆਂ ਦੋ ਮਾਮੂਲੀ ਮੰਗਾਂ ਸਨ ਜਿਹੜੀਆਂ ਕਿ ਉਹਨੇ ਮੰਨਣ ਤੋਂ ਇਨਕਾਰ ਕਰਤਾ ਸੀ। ਅਸੀਂ ਉਹਦਾ ਇੰਨਾ ਜ਼ਬਰਦਸਤ ਵਿਰੋਧ ਕੀਤਾ ਸੀ ਕਿ ਮੰਤਰੀ ਸਾਹਿਬ ਨੂੰ ਆਪ ਮੰਨਣਾ ਪਿਆ ਸੀ ਕਿ ਉਹਦੀ ਹਾਰ ਦਾ ਕਾਰਨ ਵੈਟਰਨਰੀ ਇੰਸਪੈਕਟਰ, ਉਦੋਂ ਸਾਡਾ ਡੈਜਿਗਨੇਸ਼ਨ ਵੈਟਰਨਰੀ ਫਾਰਮਾਸਿਸਟ ਸੀ, ਵੈਟਰਨਰੀ ਫਾਰਮਾਸਿਸਟ ਨੇ, ਉਦੋਂ ਸਾਡਾ ਡੈਜਿਗਨੇਸ਼ਨ ਫਾਰਮਾਸਿਸਟ ਸੀ, ਅੱਜ ਅਸੀਂ ਵੈਟਰਨਰੀ ਇੰਸਪੈਕਟਰ ਹਾਂ। ਅੱਜ ਤੱਕ ਜਗਮੋਹਨ ਸਿੰਘ ਕੰਗ ਮੁੜ ਕੇ ਸੱਤਾ ਵਿੱਚ ਰਾਜਨੀਤੀ ਦੇ ਵਰਕਿਆਂ ਵਿੱਚ ਉਹ ਮੁਕਾਮ ਹਾਸਲ ਨਹੀਂ ਕਰ ਸਕਿਆ ਜਿਹੜਾ ਉਹਦਾ ਕਦੇ ਸੀ। ਜੇਕਰ ਇਹ ਗਲਤੀ ਇਹ ਸਰਕਾਰ ਕਰਦੀ ਹੈ ਤੇ ਮੈਂ ਦਾਅਵੇ ਨਾਲ ਕਹਿੰਦਾ ਕਿ ਆਮ ਆਦਮੀ ਪਾਰਟੀ ਨੂੰ ਸਾਡਾ ਟਾਕਰਾ ਕਰਨਾ, ਸਾਡਾ ਵਿਰੋਧ ਕਰਨਾ ਬਹੁਤ ਮਹਿੰਗਾ ਪਏਗਾ ਔਰ ਆਮ ਆਦਮੀ ਪਾਰਟੀ ਨੂੰ ਪੂਰੇ ਪੰਜਾਬ ਚੋਂ ਖਤਮ ਕਰ ਦਿਆਂਗੇ। ਇਹੋ ਜਿਹੀ ਕੋਈ ਗੱਲ ਨਹੀਂ, ਅਸੀਂ ਲੋਕਾਂ ਨਾਲ ਜੁੜੇ ਹੋਏ ਲੋਕ ਹਾਂ। ਧਰਤੀ ਤੇ ਉਹ ਲੋਕ ਜਿਹੜੇ ਕਿਸਾਨ ਨੇ, ਜ਼ਿਮੀਂਦਾਰ ਨੇ, ਮਜ਼ਦੂਰ ਨੇ, ਪਸ਼ੂ ਪਾਲਕ ਨੇ, ਅਸੀਂ ਉਹਨਾਂ ਨਾਲ ਜੁੜੇ ਹੋਏ ਹਾਂ। ਉਹਨਾਂ ਦੀ ਪੂਰੀ ਹਮਦਰਦੀ ਸਾਡੇ ਨਾਲ ਹੈ। ਸਾਡੀ ਇੱਕ ਆਵਾਜ਼ ਤੇ ਸੈਂਕੜੇ ਲੋਕ ਇਕੱਠੇ ਹੋਣਗੇ। ਇਹ ਸੱਤ ਸੱਤ ਤਰੀਕ ਦੀ ਰੈਲੀ ਵਿੱਚ ਤੁਸੀਂ ਖੁਦ ਦੇਖੋਗੇ।
ਠੀਕ ਹੈ ਜੀ।
ਹਾਂਜੀ।
ਅਸੀਂ ਆਪਣੇ ਮਾਧਿਅਮ ਰਾਹੀਂ ਤੁਹਾਡੀ ਆਵਾਜ਼ ਨੂੰ ਸਰਕਾਰ ਤੱਕ ਪਹੁੰਚਾਵਾਂਗੇ।
ਮਿਹਰਬਾਨੀ, ਸ਼ੁਕਰੀਆ।
ਤੇ ਸਰਕਾਰ ਤੋਂ ਆਸ ਕਰਾਂਗੇ ਕਿ ਉਹ ਤੁਹਾਡੀਆਂ ਮੰਗਾਂ ਤੁਹਾਡੇ ਇਸ ਰੋਸ ਪ੍ਰਦਰਸ਼ਨ ਤੋਂ ਪਹਿਲਾਂ ਪਹਿਲਾਂ ਹੀ ਮੰਨ ਲੈਣ ਔਰ ਤੁਹਾਡੇ ਨਾਲ ਬੈਠ ਕੇ ਮੀਟਿੰਗ ਕਰੇ ਸਰਕਾਰ, ਤੇ ਇੱਥੇ ਤੱਕ ਨੌਬਤ ਹੀ ਨਾ ਆਵੇ ਕਿ ਤੁਹਾਨੂੰ ਸੱਤ ਤਰੀਕ ਨੂੰ ਜਲੰਧਰ 'ਚ ਜਾ ਕੇ ਰੋਸ ਪ੍ਰਦਰਸ਼ਨ ਕਰਨਾ ਪਏ। ਅਸੀਂ ਸਰਕਾਰ ਤੋਂ ਆਸ ਕਰਦੇ ਹਾਂ, ਸਰ- ਸਰਕਾਰ ਤੁਹਾਡੀ ਆਵਾਜ਼ ਸੁਣ ਕੇ ਤੁਹਾਡੇ ਨਾਲ ਮੀਟਿੰਗ ਰੱਖੇਗੀ ਔਰ ਤੁਹਾਡੀਆਂ ਮੰਗਾਂ ਦਾ ਹੱਲ ਕਰੇਗੀ। ਮੈਂ ਅਮਰਜੀਤ ਸਿੰਘ, ਪੱਤਰ ਪ੍ਰੇਰਕ, ਸੱਚੀ ਗੱਲ ਅਖਬਾਰ ਦਸੂਹਾ। ਧੰਨਵਾਦ।